ਗਾਇਜ਼, ਅਸੀਂ ਚਾਰ ਸਲਵਾਰਾਂ ਕੱਟ ਚੁੱਕੇ ਆ, ਹਲੇ ਇਹ ਬੰਦਾ ਸਿਰਫ ਇੱਕ ਕੁੜਤੀ ਤੇ ਆ।
ਅੜਕਿਆ ਪਿਆ ਗਾ।
ਉਹ ਵੀ ਗਲਤ ਕਰ ਲਈ, ਦੂਜੀ ਵਾਰ ਫੇਰ ਦੇੜਨਾ ਪਿਆ। ਇਹ ਮੂੰਹ ਲੁਕਾਉਂਦੇ ਹੋਏ ਭੱਜਦੇ ਹੋਏ। ਤੁਹਾਡਾ ਕੀ ਖਿਆਲ ਹੈ?
ਇੱਕ ਵੀ ਨਹੀਂ ਕੱਟੀ, ਇੱਕ ਵੀ ਨਹੀਂ ਕੱਟੀ।
ਪ੍ਰੋਫੈਸ਼ਨਲ ਚ ਵੀ ਇਹੀ ਤੇ ਇਹੀ
ਪ੍ਰੋਫੈਸ਼ਨਲ
ਇਹ ਤਾਂ ਕੁਝ ਜ਼ਿਆਦਾ ਹੀ ਪ੍ਰੋਫੈਸ਼ਨਲ ਲੱਗਦੀ ਹੈ।
ਗੱਲਬਾਤ ਹੁੰਦੀ ਆ ਉਹਨਾਂ
ਪ੍ਰੋਫੈਸ਼ਨਲ ਤੇ ਫਿਰ ਹੌਲੀ ਬੋਲ ਜਿਹੜਾ ਮਰਜ਼ੀ
ਤੇ ਇੱਕ ਸਾਡਾ ਨਿਆਣਾ ਬੱਚਾ, ਇਹ ਸਾਰਾ ਦਿਨ ਫੋਨ ਤੇ ਹੀ ਲੱਗਿਆ ਰਹਿੰਦਾ।
ਵੀਡੀਓ ਬਣਦੀ ਹੈ ਤੇ ਕਾਪੀਰਾਈਟ ਪੈ ਸਕਦਾ।
ਕਿ ਪੈਸੇ ਭੇਜੋ ਬਲੌਗ ਵਾਲਿਆਂ ਨੂੰ।
ਬੰਦ ਕਰ ਦੇ ਆਰਿਫ, ਬੰਦ ਕਰ ਫਟਾਫਟ ਟਾਈਮ।
ਆਰਿਫ,
ਆਰਿਫ,
ਗਾਲਾਂ ਪੈ ਰਹੀਆਂ ਨੇ, ਫੋਨ ਕਰਦੇ ਬੰਦ, ਸਕੂਲ 'ਚ ਜਾਓ।
ਇਹਦੀ ਮੈਡਮ ਨੂੰ ਫੋਨ ਕਰੋ।
ਇਹਦੀ ਮੈਡਮ ਮੇਰੀ ਮਾਸੀ ਹੈ ਜੀ।
ਅੱਛਾ।
ਤੇ ਪੈਂਦੀ ਹੈ, ਦੇਖੋ ਹੁਣ ਸੋਮਵਾਰ ਨੂੰ ਜਮ੍ਹਾਂ ਕਰਾਈ ਹੋਈ ਆ ਤੈਨੂੰ ਕੰਮ। ਮੈਨੂੰ ਲੱਗਦਾ ਕੰਮ ਹੀ ਨਹੀਂ ਲੋਟ ਆਉਂਦਾ।
ਨਹੀਂ, ਮੈਨੂੰ ਇੱਕ ਗੱਲ ਦੱਸ, ਤੇ ਇਹਨੇ ਵਾਲ ਕਰਵਾਏ ਆ।
ਦੀਦੀ, ਬੱਸ ਸਟੈਂਡ ਜਾਓ।
ਐਂ ਕਰ, ਸਬਸਕ੍ਰਾਈਬਰਾਂ ਨੂੰ ਕਹਿ ਦੇ ਤੂੰ ਸਾਰੇ ਸਬ।
ਇਹ ਤੋਂ ਘੱਟ ਤਾਂ ਦਿੰਦਾ ਨਹੀਂ ਦਾਨ ਚ ਜੀ।
ਅੱਛਾ, ਫਿਰ ਕਿੰਨੇ ਦਾਨ ਚ
ਹੋਰ।
ਦੀਦੀ, 100 ਰੁਪਏ ਹੋ ਗਏ, ਕਿੰਨੇ
ਦਵੇਂਗੀ?
100।
ਹੋ ਗਏ ਤੁਹਾਡੇ? ਲੱਖ ਨੇ, 23 ਲੱਖ ਨੇ ਨਾ? ਦੇਖ ਲਓ, 100 100 ਦੇ ਕੇ ਕਿੰਨੇ ਪੈਸੇ ਹੋ ਜਾਣਗੇ ਦੀਦੀ, ਕਰੋੜ ਕੋਲੇ ਵਗ ਜਾਓਗੇ।
ਬਸ ਮੈਨੂੰ ਤਾਂ 8000 ਹੀ ਚਾਹੀਦਾ।
ਕਿੰਨਾ ਚਾਹੀਦਾ? ਜੇ ਸ਼ਗਨਾਂ ਦੇ ਕੇ ਪੈਸੇ ਘੱਟ ਹੋਣ ਲੱਗ ਗਏ, ਫਿਰ ਤਾਂ ਬਸ ਐ ਗੱਲ।
2000 ਤਾਂ।
ਮੈਂ ਤਾਂ ਫ੍ਰੀ ਚ ਲਿਆ ਕਰਾਂ ਜਦੋਂ ਸੂਟ ਸਾਡਾ ਮੇਕਅਪ ਕਰਕੇ ਵਗ ਜਾ, ਮੈਨੂੰ ਤਾਂ ਲੋੜ ਹੀ ਨਾ ਪਵੇ।
ਗੱਲ ਪੱਕੀ, ਮੇਕਅਪ ਕਰਕੇ ਵਗ ਜਾ ਕਰੀਏ ਨਾ।
ਹੋਰ।
ਮੈਂ ਤਾਂ ਆਪ ਫਿਰ ਡੇਲੀ ਲਾ ਕੇ ਲੱਤ। ਪਲੀਜ਼ 1000 ਰੁਪਇਆ ਘੱਟ ਕਰ ਲਓ, ਇਦਾਂ ਨਾ ਕਰੋ ਤੁਸੀਂ। ਮੈਂ ਦੇਖੀ ਇੰਨਾ ਤਿਆਰ ਹੋ ਕੇ ਆਈ ਹਾਂ, ਨੱਥ ਪਾ ਕੇ, ਦੇਖੀ, ਦੇਖ ਝੁਮਕੇ ਤਾਂ ਦੇਖੋ ਮੇਰੇ ਨਵਾਂ ਸੂਟ, ਮੈਂ ਇੰਨਾ ਤਿਆਰ ਹੋ ਕੇ ਆਈ ਹਾਂ, ਪਲੀਜ਼।
ਪਲੀਜ਼ ਸਰ।
ਇੱਕ ਜੀ ਜੀ ਕਰੀ ਜਾਏ।
ਜੇ ਐਂ ਪੈਸੇ ਘੱਟ ਹੋਣ ਲੱਗ ਗਏ, ਫਿਰ ਤਾਂ ਬਸ।
ਉਹਦੇ ਵਾਂਗੂ ਇੱਕ ਉਹ ਨਹੀਂ ਹੁੰਦੀ ਕਿ ਉਹਦੇ ਵਿੱਚ ਹੁੰਦੀ ਹੈ ਗਾਈਜ਼ ਵੀਰੇ।
ਫਿਰ ਤਾਂ ਪਹਿਲਾਂ ਤਾਂ ਆਪਣੇ ਕੋਲ ਨਹੀਂ। ਗਾਇਜ਼ ਵੀਰੇ, ਗਾਇਜ਼ ਵੀਰੇ ਵਾਲੀ ਭੈਣ ਵਾਲੀ ਵਧੀਆ ਲੱਗਦੀ ਮੈਨੂੰ।
ਹੂੰ
ਮੈਨੂੰ ਬਾਲੀ
ਹਾਂ, ਵਾਲੀ ਵਧੀਆ ਲੱਗਦੀ।
ਹੂੰ ਮੈਨੂੰ ਵੀ ਬਾਹਲੀ ਵਧੀਆ ਲੱਗਦੀ ਆ।
ਦੇਖ ਲੈ, ਉਹਨੇ ਕਿੰਨੇ ਮਾੜੇ ਹਾਲਾਤ ਦੇਖੇ ਆ। ਨਹੀਂ ਗਾਇਜ਼ ਵੀਰੇ, ਮੇਰੀ ਗੱਲ ਸੁਣੋ।
ਹਾਈ ਜੀ, ਉਹਦਾ ਤਾਂ ਘਰ ਵਾਲਾ ਵੀ ਬਾਹਲਾ ਕੱਬਾ, ਵਧੀਆ ਰੋਟੀ ਰੋਟੀ ਬੈਠੀ ਦਿੰਦਾ ਹੁਣ ਐਵੇਂ।
ਆਪਣੇ ਘਰ ਵਾਲੇ ਨਹੀਂ ਵਧੀਆ।
ਦੀਦੀ, ਪੀਂਦਾ ਬਾਲਾ ਸੀਗਾ ਉਹ ਪਹਿਲਾਂ, ਹੁਣ ਸੈੱਟ ਹੋਇਆ ਉਹ।
ਅੱਛਾ, ਫਿਰ ਡਰਿੰਕ
ਉਹਦੀ ਇੰਟਰਵਿਊ ਦੇਖੀ ਸੀ ਮੈंने।
ਪਤਾ ਨਹੀਂ, ਪਰ ਵਧੀਆ ਨੇ, ਮੈਨੂੰ ਵਧੀਆ ਲੱਗਦੇ ਆ।
ਉਹ ਉੱਤੇ ਬੇਚਾਰੀ ਬੰਦ ਹੋ ਗਈ ਮੈਨੂੰ ਲੱਗਦਾ।
ਨਾ ਮੇਰੀ ਗੱਲ ਸੁਣੋ, ਉਹਨੂੰ ਖੋਲਣਾ ਨਹੀਂ ਆਉਂਦਾ ਨੀ ਗੇਟ, ਉਹ ਫਸ ਜੂ ਉੱਥੇ, ਮੈਂ ਤੁਹਾਨੂੰ ਦੱਸਾਂ ਗੱਲ।
ਮੈਨੂੰ ਲੱਗਦਾ ਉਹ ਖੜਕਾ।
ਕੀ ਹੋ ਗਿਆ ਦੀਦੀ, ਖੁੱਲਿਆ ਨਹੀਂ?
ਪੰਗਾ ਲੈ ਲਿਆ।
ਆਰਿਫ, ਆਰਿਫ ਬੈਠਾ ਖੜਕਾਰ।
ਆਰਿਫ ਕਹਿੰਦਾ, ਆਰਿਫ ਕਹਿੰਦਾ
ਆਰਿਫ ਬੇਇੱਜ਼ਤੀ ਕਰੀ ਜਾਂਦੇ ਥੱਲੇ ਤੇਰੀ ਹੈ, ਘੂਰਦੇ ਥੱਲੇ ਤੈਨੂੰ ਬਈ, ਥੱਲੇ ਘੂਰਦੇ।
ਕਹਿੰਦਾ ਹੁਣ ਮੈਂ
ਅਸੀਂ ਤਾਂ ਤਾਂ ਚੱਲੇ ਆ।
ਹਟ ਕੇ ਜੀ
ਆਏ ਆਪਾਂ ਰਾਜੂ ਦੀਦੀ ਕੋਲ ਚੱਲੀਏ।
ਇਹ ਧੱਕਾ ਕਰਨਾ ਵੀ ਬਿੰਦ ਬੋਲੇ ਕੰਮ।
ਦੀਦੀ, ਮਿੱਠਾ ਘੱਟ ਪੀਓ ਬਈ, ਰੋਜ਼ ਰੋਜ਼ ਮਿੱਠਾ ਬਹੁਤ ਜ਼ਿਆਦਾ ਹੁੰਦਾ।
ਠੀਕ ਹੈ।
ਇਹਦੇ ਵਾਲ ਵੀ ਚੈੱਕ ਕਰਾ ਕੇ ਆਉਣੇ ਆ ਆਪਾਂ ਮੋਟੀ ਦੇ।
ਪਹਿਲਾਂ ਪੈਸੇ ਮੰਗਾਓ ਜੀ।
ਪੈਸੇ ਤੂੰ ਮੰਗਾਣਾ, ਅਸੀਂ ਥੋੜਾ
ਦੀਦੀ, ਇਹ ਮਾਈ ਕਰ, ਇਹ ਮਾਈ ਦੇ ਨਾ।
ਹੈ।
ਮੈਂ ਕਹਿੰਦਾ ਬੱਸ ਸਟੈਂਡ ਜਾ ਕੇ।
ਇਹ ਮੈਂ ਦੇ ਨਾ, ਤੇਰੇ ਪੋਤਾ ਹੋਏਗਾ, ਤੇਰੇ ਪੋਤਾ ਹੋਏਗਾ।
ਇਹ ਬਾਈ ਦੇ।
ਭਈ ਅਸੀਂ ਮਲੇਰਕੋਟਲੇ ਬਾਬੇ ਤੇ ਗਏ ਹਨਾ, ਇੱਕ ਬੁੜੀ ਜਿਹੀ ਮਗਰ ਪਈ ਰਹੀ ਹਨਾ ਵੀ 10 ਰੁਪਏ ਦੇ ਦੇ, 10 ਰੁਪਏ ਹਨਾ। ਉਹ ਘੱਟੋ ਘੱਟ ਐਡੀ ਦੂਰ ਆ ਗਈ ਸਾਡੇ ਨਾਲ, ਮਗਰ ਹੀ ਤੁਰੀ ਗਈ, ਮਗਰ ਹੀ ਤੁਰੀ ਗਈ ਹਨਾ। ਗੋਰਾ ਕਹਿੰਦਾ ਹੁਣ ਤਾਂ ਮੈਂ ਜਮੀ ਨਹੀਂ ਦਿੰਦਾ, ਕਹਿੰਦਾ ਤੈਨੂੰ 10 ਰੁਪਏ। ਉਹ ਫਿਰ ਪਤਾ ਜਾਂਦੀ ਵਾਰੀ ਕੀ ਕਹਿ ਗਈ, ਜਦੋਂ ਪੈਸੇ ਦਿੱਤੇ ਨਹੀਂ ਅਸੀਂ, ਕਹਿੰਦੀ ਤੇਰੇ ਫਿੱਟੇ ਮੂੰਹ। ਮੈਂ ਕਿਹਾ ਚੱਲ ਕੋਈ ਨਾ, ਸਾਡਾ ਤਾਂ ਮੂੰਹ ਹੀ ਫਿੱਟ ਗਈ। ਕਿਉਂ ਹੋਰ ਲੈਣ ਵਾਰੀ ਤਾਂ ਦੇਖੀ ਇਹਨੇ ਪੰਪ ਦੇਵੇ ਉਹ ਨਾ, ਤੇਰੀ ਜੋੜੀ ਜੀਵੇ, ਤੇਰਾ ਬੱਚਾ ਹੋਰ ਹੋਵੇ। ਮੈਂ ਕੀ ਕਰਾਉਣਾ, ਮੇਰੇ ਤਾਂ ਇੱਕ ਹੀ ਨਹੀਂ ਨਿਬੜਦਾ। ਹੋਰ ਬਾਹਲਾ ਕੁਛ ਕੀਤਾ ਭਾਈ, ਬਾਹਲਾ ਗੁੱਸਾ ਚੜ੍ਹਿਆ ਇੱਕ ਵਾਰ ਤਾਂ ਹਾਸਾ ਆਵੇ।
ਆਏ ਓਏ ਦੀਦੀ ਦੀਦੀ ਤੂੰ ਵੀ ਆਈ ਕਹੀਂ ਮੈਂ ਤੁਹਾਡੀ ਕਿਵੇਂ ਹੈ ਜੋੜੀ, ਤੂੰ ਬਣੇ ਟੁੱਟ ਜੇ ਸਵਾਹ ਹੋ ਜਾਏ।
ਹਾਂ, ਜੇ ਨਾ ਕਰੇ ਹੋਰ।
ਜੇ ਤੂੰ ਪੈਸੇ ਜੇ ਨਾ ਪੈਸੇ ਭੇਜੇ ਤੁਹਾਡਾ ਸਾਰਾ ਕੁਝ ਤਬਾਹ, ਵਾਹ ਸਵਾਹ, ਸਾਰਾ ਕੁਝ ਸਵਾਹ ਹੋ ਜਾਏ।
ਆਪਾਂ ਪਤਾ ਹੀ ਕਰਦੇ ਹਾਂ, ਆਪਾਂ ਸਲੂਨ ਵਾਲਿਆਂ ਨਾਲ ਕ੍ਰੈਡਿਟ ਕਾਰਡ ਚੁੱਕੋ ਤੁਸੀਂ, ਜਿਵੇਂ ਬਜਾਜ ਵਾਲੇ ਨਹੀਂ ਕਿਸ਼ਤਾਂ ਤੇ ਕਰਦੇ ਹੁੰਦੇ, ਮਹੀਨੇ ਦੀ 500 ਰੁਪਿਆ ਕਿਸ਼ਤ, 10,000 ਸਲੂਨ ਵਾਲਿਆਂ ਨੂੰ ਕ੍ਰੈਡਿਟ ਕਾਰਡ ਸਵਾਈਪ ਕਰਾਏ ਹੋਣੇ, ਮਹੀਨੇ ਦਾ 1000 ਰੁਪਿਆ ਕਿਸ਼ਤ ਭਰ ਦੇਂਗੀ?
ਹਾਂ। ਹਾਂਜੀ।
ਪਰ ਜੇ ਹਰ ਮਹੀਨੇ ਚ ਆਉਣ ਲੱਗ ਗਏ ਜੀ ਫਿਰ ਤਾਂ ਗੱਲਾਂ ਕਰਦੀਆਂ। ਤੁਸੀਂ ਗੱਲ ਕਰੋ 50 100 ਦੀ,
150 ਦੀ ਗੱਲ ਕਰੋ।
ਇਹ ਤਾਂ
150 ਦੀ ਗੱਲ ਕਰੋ ਤੁਸੀਂ।
ਇਹੀ ਹੱਲ ਹੋ ਸਕਦਾ। ਉਹ ਕਹਿੰਦੀ ਮੈਂ ਕੈਰਾਟਿਨ ਕਰਾਉਣਾ, ਗੋਰੇ ਦੀ ਘਰ ਵਾਲੀ ਕਹਿੰਦੀ, ਇਹ ਕਹਿੰਦੀ ਮੈਂ
ਆ ਤੁਹਾਡੇ ਫੋਨ ਦੇ ਕਵਰ ਮਗਰ ਪਏ ਨੇ ਪੈਸੇ ਮੇਰੇ ਤਾਂ, ਮੈਨੂੰ ਲੱਗਦਾ ਇੰਨੇ ਕੁ ਨਾ
ਦੇਖਣੀ ਆ।
100 ਰੁਪਿਆ ਕਹਿਤਾ।
100 ਰੁਪਏ ਨਾਲ ਸਰ ਜੂ ਇਹਦਾ।
ਮੇਰਾ ਇੱਕ ਮਹੀਨਾ ਲੰਘ ਜਾਊ।
ਦੱਸ ਕੀ।
ਨਾ ਜਦੋਂ ਤੂੰ ਸੁਮਨ ਤੋਂ ਮੰਗਦੀ ਸੀ, ਸੁਮਨ ਕਹਿੰਦੀ ਮੇਰੇ ਕੋਲ ਹੈ।
10 ਰੁਪਏ, 10 ਰੁਪਏ ਦਿਆ ਕਰੇ ਕਰੂੰਗਾ।
ਮੈਂ ਕਿਹਾ ਜੀ ਮੇਰੇ ਕੋਲ ਆਪਦੇ, ਹੁਣ ਮੈਂ ਆਪਦੀ ਸਪਾ ਨਾ ਕਰਾ ਲਾਂ।
ਪਹਿਲਾਂ ਰਿੱਕੀ ਵੀਰਾ ਵਿਚਾਰਾ ਕਹਿੰਦਾ, ਕਹਿੰਦੀ ਵੀਰੇ ਮੈਨੂੰ ਪੈਸੇ ਦੇ ਦੇ। ਰਿੱਕੀ ਵੀਰਾ ਕਹਿੰਦਾ ਜਿੰਨੇ ਮੇਰੇ ਜੇਬ ਚ ਉਹ ਤੋਂ 10ਵਾਂ ਹਿੱਸਾ ਦੂੰ, ਮੈਨੂੰ ਇੱਕ ਹਿੱਸਾ ਵੀ ਨਹੀਂ ਮਿਲਿਆ ਤੂੰ।
ਬਚਾ ਚਾਚੇ ਦੇ ਪੈਸੇ ਪਰਸੋਂ ਸਿਰਫ 300 ਰੁਪਏ ਨਿਕਲੇ, 350 ਰੁਪਏ।
ਇੰਨੀ ਉਹਦੀ ਹਾਲਤ ਆ। ਸਾਈਟ ਸੀਨ ਕਿੰਨੀ ਆ?
ਰਾਜੂ, ਚਾਹ ਬਹੁਤ ਕਾਲੀ ਬਣਾਈ ਹੈ, ਕੋਈ ਚਾਹ ਨਹੀਂ ਪੀ।
ਦੀਦੀ ਇਹ ਚਾਹ ਹੀ ਹੁੰਦੀ ਆ, ਤੁਸੀਂ ਤਾਂ ਦੁੱਧ 'ਚ ਪੱਤੀ ਭਾਲਦੇ ਹੋ।
ਚਿੱਟੀ ਚਿੱਟੀ ਚਾਹ ਜ਼ਿਆਦਾ ਵਧੀਆ ਲੱਗਦੀ ਆ।
ਮੈਨੂੰ ਤਾਂ ਮੈਂ ਨਹੀਂ, ਮੈਨੂੰ ਤਾਂ ਚਾਹ ਚਾਹ ਸੋਹਣੀ ਲੱਗਣੀ ਚਾਹੀਦੀ ਅੱਖਾਂ ਨੂੰ।
ਬਈ ਚਾਹ ਤਾਂ ਕਾਲੀ ਹੁੰਦੀ ਆ।
ਸੋਹਣੀ ਲੱਗ ਰਹੀ ਹੈ ਤੈਨੂੰ ਨਹੀਂ?
ਕਾਲੀ ਕਾਲੀ ਜੀ। ਤੇ ਤੁਸੀਂ ਦੁੱਧ ਲੈ ਕੇ ਚਾਹ ਬਣਵਾਇਆ ਕਰੋ।
ਕਿਵੇਂ ਬਣਾਈ ਹੈ?
ਚਾਹ ਪੱਤੀ ਜ਼ਿਆਦਾ ਪਈ ਆ, ਉਬਾਲਾ ਵਾਲਾ ਦਿੱਤਾ ਗਾ।
ਲੌਂਗ ਇਲਾਇਚੀ ਵੀ ਨਹੀਂ ਪਾਈ।
ਪਾਈ ਆ, ਉਹ ਸਿਨੇਮਨ ਵੀ ਪਾਇਆ ਗਾ।
ਉਹਦੇ ਕਰਕੇ ਸਾਰੀ ਹੋਣੀ ਆ ਚਾਹ, ਦੇਖ ਲੈ। ਲੌਂਗ ਇਲਾਇਚੀ ਕਰਕੇ।
ਸੁਮਨ ਦਾ ਕੰਮ ਦੱਸਾਂ, ਸੁਮਨ ਨੂੰ ਜਿਵੇਂ ਆਪਾਂ ਕਹਿ ਦਾਂਗੇ ਉਹ ਵਿੱਚ ਲੱਗ ਜਾਂਦੀ।
ਇਹ ਚਾਹ ਪੀ ਕੇ ਤੁਸੀਂ ਭੱਜ ਭੱਜ ਕੰਮ ਕਰੋਗੇ।
ਕਿਵੇਂ?
ਮੈਂ ਕਿਹਾ ਇਹ ਚਾਹ ਪੀ ਕੇ ਤੁਸੀਂ ਭੱਜ ਭੱਜ ਕੇ ਕੰਮ ਕਰੋਗੇ।
ਵਿਚਾਰੀ।
ਦੁੱਧ 'ਚ ਪੱਤੀ ਪੀ ਪੀ ਕੇ ਤਾਂ ਤੁਸੀਂ ਮੰਜੇ ਤੇ ਲਿਟੋਗੇ, ਮੰਜੇ ਹੀ ਤੋੜੋਗੇ।
ਇਹ ਨਸ਼ੇ ਵਾਲੀ ਚਾਹ।
ਇਹ ਨਸ਼ੇ ਵਾਲੀ ਚਾਹ ਗਈ।
ਫਿਰ ਮਾਰੂ ਚਾਹ ਪੀਆ ਕਰ।
ਤੇ ਜਾ ਕੇ ਲਿਆਉਂਗੀ ਆ।
ਗਾਇਸ, ਮੇਰੀ ਗੱਡੀ ਕਿੱਥੇ ਹੈ?
ਕਿੰਨਾ ਘੈਂਟ ਬੋਲੀ ਆ ਕੇ ਗਾਇਸ। ਵੀਰਾ ਗਮਾਚ ਗਿਆ ਤੁਹਾਡਾ।
ਮੇਰੇ ਚਾਚਾ ਜੀ ਗਮਾਚ ਗਏ।
ਓਏ ਨਹੀਂ ਨਹੀਂ, ਉਹ ਪੈਸੇ ਇਕੱਠੇ ਕਰਨ ਗਏ ਨੇ ਮੇਰੇ ਵਾਲਾਂ ਵਾਸਤੇ।
ਸੁਣ ਲਓ ਇਹਦੀ ਗੱਲ।
ਬਈ ਲੱਭੋ ਨਹੀਂ, ਮੈਂ ਪੁਲਿਸ ਨੂੰ ਫੋਨ ਕਰ ਹੈ ਨਹੀਂ।
ਗੱਡੀ ਇੱਧਰਲੇ ਪਾਸੇ ਹੋਣੀ ਆ, ਦੇਖ ਤਾਂ ਲੈ ਉਧਰ ਨੂੰ ਜਾ ਕੇ ਮਾੜਾ ਜਾ।
ਦੇਖ ਕੇ ਨਹੀਂ ਐਡ ਤਾਂ
ਆਪ ਦਾ ਵਲੌਗ ਦੇਖ ਕੇ ਆਪ ਹੀ ਹੱਸੀ ਜਾਂਦੀਆਂ ਨੇ।
ਹੱਸਣਾ ਹੀ ਹੈ ਜੀ, ਅਸੀਂ ਸੋਹਣੇ ਇੰਨੇ ਲੱਗਦੇ ਆ।
ਉਹ ਮੈਂ ਐਡੀਟਿੰਗ ਕਰਤੀ ਮਾੜੀ ਜੀ।
ਉਹ ਗਾਣਾ ਸਾਡੇ ਤੇ ਹੀ ਕੱਢਿਆ ਸੀਗਾ, ਸੋਹਣੇ ਜੰਮੇ ਪੁੱਤ ਮਾਮਾ, ਮਾਮਾ ਨੇ ਜੰਮੇ ਸੋਹਣੇ ਪੁੱਤ।
ਹਾਂ, ਨਹੀਂ ਆਏ ਨਹੀਂ ਸੀਗਾ। ਕਿਵੇਂ ਸੀ ਉਹ ਗਾਣਾ?
ਉਹ ਸਾਡੇ
ਸਾਰਿਆਂ ਨੇ ਗਾਉਣੇ ਆ। ਨਹੀਂ ਨਹੀਂ,
ਅਸੀਂ
ਸਾਡੀਆਂ ਕੀ ਹੋਣੀਆਂ
ਸਾਡੀਆਂ ਹੋਣੀਆਂ ਕਿੱਥੋਂ ਰੀਸਾਂ ਨੀ, ਜਿਹੜੇ ਸੋਹਣੇ ਜੰਮੇ ਮਾਵਾਂ ਨੇ। ਕਿਤੇ ਅਸੀਸਾਂ ਦਾਦੀ ਨਾਨੀ ਦੀਆਂ, ਕਿਤੇ ਭੈਣਾਂ ਦੀਆਂ ਦੁਆਵਾਂ ਨੇ।
ਕਦੇ ਭੈਣਾਂ ਦੀ ਦੁਆ।
ਬਹੁਤ ਸੋਹਣਾ ਗਾਣਾ ਸੀਗਾ, ਹਨਾ?
ਹਾਂਜੀ, ਜਮਾ ਸਿਰਾ।
ਹਨਾ, ਪੂਰਾ ਘੈਂਟ ਸੀਗਾ। ਕਿੱਧਰ ਗਗਨ?
ਕਿਤੇ ਨਹੀਂ ਆਣਾ।
ਮੈਂ ਕਿਹਾ ਕਿਤੇ ਜਾ ਰਹੀ ਆ।
ਨਹੀਂ, ਇਹ ਗਾਹ ਜਿਹਾ ਵਾਲਾ ਪੈ ਰਿਹਾ ਸੀ ਨਾ ਕਰਕੇ।
ਕਸੌਲ ਜਾ ਰਹੇ ਸੀ ਇਹ।
ਹਾਂ, ਕਸੌਲ ਜਾ ਰਹੀ ਸੀ। ਕਸੌਲ ਨਾ ਜਾਓ ਤੁਸੀਂ, ਜਿਹੜਾ ਕਸੌਲ ਤੇ ਖਰਚਾ ਆਊਗਾ ਸਾਡੇ ਹੱਥ ਤੇ।
ਮੈਂ ਬਾਲ ਕਰਾ ਲੂੰਗਾ।
ਇਹਨੇ ਵਾਲ ਕਰਾ ਲੈਣੇ, ਉਹਨੇ ਸਪਾ ਕਰਾ ਲੈਣਾ, ਰਾਜੂ ਨੇ ਕੈਰਾਟਿਨ ਕਰਾ ਲੈਣੀ, ਇਹਨੇ ਕਲਰ ਕਰਾ ਲੈਣਾ। ਚਲੋ ਜੀ, ਸਰਜੂ ਸਾਰਿਆਂ ਦਾ ਹੀ।
ਸਪਾ ਕਰਵਾਉਣੀ ਆ ਮੇਰੀ।
ਤੁਹਾਨੂੰ ਅਸੀਂ ਉੱਥੇ ਹੀ ਟੱਬ ਲਿਆ ਦਾਂਗੇ, ਉਹ ਚ ਪਾਣੀ ਪਾ ਕੇ ਬਹਿ ਜਾਓ ਵਿੱਚ ਤਿਤਲੀ ਨਹੀਂ ਛੱਡ।
ਹੋਰ ਵਿੱਚ ਤੈਨੂੰ 20 ਰੁਪਈਆਂ ਦੇ ਬਰਫ਼ ਲਿਆ ਦਾਂਗੇ ਬਸ, ਠੀਕ ਆ।
ਐਂ ਤਾਂ ਅਸੀਂ ਨਿੰਬੂ ਪਾਣੀ ਦੀ ਰੇਹੜੀ ਲਾਵਾਂਗੇ, ਉਹ 'ਚ ਤੁਹਾਨੂੰ ਗਲਾਸ ਚ ਪਾ ਕੇ।
ਹੁਣ ਵੀਰਾ ਫੋਨ ਕਰੀ ਜਾਂਦਾ।
ਵੀਰਾ ਫੋਨ ਚੱਕੋ ਨਾ।
ਹਾਂ ਵੀ ਬਾਲ ਚੈੱਕ ਕਰਾ ਜੋ,
ਚਲੋ
ਕਰਾ ਕੇ ਆਈਏ ਹੁਣ। ਚੱਲ ਜੀ, ਚੱਲੀਏ ਆਪਾਂ ਹੁਣ।
ਹਾਂਜੀ, ਅਕਾਊਂਟ ਚ ਕਿੰਨੇ ਕੁ ਆ ਗਏ?
ਬਾਈ ਤੁਸੀਂ ਸਾਡੀ ਵੇਟ ਕਰਿਓ, ਅਸੀਂ ਹੁਣ ਜਾ ਕੇ ਉੱਥੇ ਪਹਿਲਾਂ ਤਾਂ ਭਾਅ ਤੜਾ ਕੇ ਆਵਾਂਗੇ, ਵੀ ਦੇਖਦੇ ਆਂ ਵੀ ਉਹ ਮੰਨਣਗੇ 8000 ਚ ਕਿ ਨਾ।
ਫਿਰ ਮੇਰੀ ਵੀ ਪੁੱਛ ਲਿਓ ਵੀ ਸਪਾ ਤੁਸੀਂ 500 ਚ ਕਰ ਦੋਗੇ?
ਆ ਦੇਖੀ, ਇਹ ਤਾਂ ਤਿਆਰ ਹੀ ਰਹਿੰਦੀ ਹੈ, ਇਹ ਤਿਆਰ ਹੀ ਰਹਿੰਦੀ ਹੈ।
ਰਾਜੂ ਦੇ ਵੀ ਕਰਾ ਦਾਂਗੇ ਨਾ ਰਾਜੂ।
ਨਾ ਬਸ।
ਕਿਉਂ? ਇਹ ਕਹਿੰਦੀ ਅਸੀਂ ਐਸੀ ਬੜੇ ਖੂਬਸੂਰਤ ਹੈ।
ਤੁਸੀਂ ਮੇਰੇ ਕਰਾਓ, ਆ ਜਾਓ ਚੱਲੀਏ ਆਪਾਂ।
ਜਿਹਨੇ ਕਰਾਉਣਾ ਪਹਿਲਾਂ ਇਹਦੇ ਕਰਾਓ।
ਲੈ ਦੱਸ, ਇਹਨੇ ਇੰਨੀ ਕਾਹਲੀ ਰਹਿੰਦੀ ਹੈ ਨਾ, ਹਰ ਵਕਤ ਕਾਹਲੀ ਰਹਿੰਦੀ ਹੈ ਇਹਨੂੰ।
ਹੁਣ ਤੁਹਾਨੂੰ ਕੀ ਦੱਸਾਂ?
ਹਾਂ ਚੱਲ,
ਭੂਆ ਜੀ ਸੁਣੋ, ਅਗਲੀ ਨੇ ਨਾ ਸੋਮਵਾਰ ਨੂੰ ਪਾਠ ਤੇ ਜਾਣਾ।
ਰੱਖ ਹੱਥ ਉੱਤੇ ਸਕੂਟਰੀ ਦੀ ਚਾਬੀ। ਨੀ ਮੈਨੂੰ ਹੱਥ ਨਹੀਂ ਚਾਹੀਦਾ, ਚਾਬੀ ਚਾਹੀਦੀ ਆ। ਦੇਖ ਲੈ, ਲੈ ਇੱਧਰ ਕਾਮਲੇ, ਜਿੰਨੇ ਕਾਮਲੇ ਪੈਣੇ ਸੀ ਮੇਰੇ ਪੱਲੇ ਹੀ ਪੈਣੇ ਸੀ।
हम आपका साथ कभी नहीं छोड़ेंगे।
ਜੀ ਯਾਰ ਮਾਸੀ ਕੋਲ ਆ ਗਿਆ। ਹੁਣ ਸਾਂਭੀਆਂ ਹੋਈਆਂ ਦੇਖਦੇ ਹਾਂ ਆਪਾਂ ਐਨਕਾਂ। ਸੁਮਨ ਦੀਆਂ ਐਨਕਾਂ ਸਾਂਭੀਆਂ ਹੋਈਆਂ ਲੱਭਦੀਆਂ ਨੇ ਕਿ ਨਹੀਂ।
ਭਾਈ ਮੈਂ ਬਲੂ ਡੱਬੀ ਚ ਰੱਖੀਆਂ ਸੀ ਆ ਰਹੀਆਂ।
ਯਾਰ ਦੇਖ, ਮੈਨੂੰ ਖੋਲ ਕੇ ਚੈੱਕ ਕਰਾ ਦੇ ਵਿੱਚ। ਵਾਹ ਵਾਹ, ਕੀ ਬਾਤ ਹੈ!
ਕੁੜੀ ਜਿੱਤ ਗਈ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ, ਨਹੀਂ ਤੈਨੂੰ ਦੇ ਦਿੰਦੀ, ਮੈਂ ਵਾਲ ਕਰਾ ਕੇ ਆਉਣੇ ਸੀ।
ਅਰੇ ਵਾਹ, ਮੌਜ ਕਰਦੀ ਬੇਟਾ, ਮੌਜ ਕਰਦੀ।
देखो कैसी लग रही हूँ मैं।
बड़ी अच्छी लग रही हो, प्यारी लग रही हो आप। मेरे को दे दो आप, मैं भी अच्छी लग रही।
ਫਿਰ ਵਾਲਾਂ ਦੇ ਪੈਸੇ ਲਾ ਕੇ ਆਉਣੇ, ਨਹੀਂ ਤੈਨੂੰ 10 ਰੁਪਏ ਦੇ ਦਿੰਦੀ।
चल, ਅੱਜ ਦਾ ਮੁੱਦਾ ਬੜਾ ਵੱਡਾ ਬਣਿਆ ਪਿਆ ਵਾਲਾਂ ਵਾਲਾ ਤਾਂ ਹੈ। अरे क्या बात है बेटा, मौज कर दी। अरे very good, let's go guys, हम आते हैं, ਬਾਏ ਬਾਏ। ਦੱਸ ਦੱਸ, ਤੂੰ ਬੋਲ, ਤੇਰਾ ਬੋਲਣਾ ਬਾਕੀ ਹੈ।
ਬਸ ਕੁਛ ਨਹੀਂ ਹੁੰਦਾ।
ਅਸੀਂ ਵੇਟ ਕਰਾਂਗੇ।
ਪਿੱਛੋਂ ਆਵਾਜ਼ ਨਹੀਂ ਮਾਰੀ ਦੀ ਹੁੰਦੀ।
ਪਤਾ ਕੀ ਗੱਲ ਆ, ਮੈਂ ਡੀਲ ਵਧੀਆ ਕਰਕੇ ਆਇਆ।
ਹੁਣ ਜੇ ਸਾਡਾ ਸੌਦਾ ਨਾ ਬਣਿਆ।
ਆਏ ਕਿ ਮੈਨੂੰ
ਹਾਂ
ਡੀਲਰ ਐਡਾ ਵੱਡਾ
ਫੜ ਕੇ
ਫੜ ਕੇ ਸਿੱਧਾ
ਨਾਲ ਚੱਲਿਆ,
ਸਿੱਧਾ ਵੀ ਆ ਗਿਆ ਸੀ।
ਭੂਆ ਜੀ ਆਏ ਕਰਕੇ ਕਹਿਣਾ, ਹਾਂ ਭਈ ਬਸ ਅਸੀਂ 8 ਦੇਵਾਂਗੇ, 8 ਤੋਂ ਵੱਧ ਨਹੀਂ ਦਿੰਦੇ ਹੈਗੇ।
ਸੌਦਾ ਕਿਉਂ ਨਹੀਂ ਵਧੀਆ ਬਣੂਗਾ ਜੀ?
ਚੱਲ ਠੀਕ ਆ, ਓਕੇ ਓਕੇ, ਠੀਕ ਹੈ।
ਥੋੜੀ ਐਨਕ ਐ ਕਰਕੇ ਜੀ।
ਐਂ ਜੇ ਕਰਕੇ
ਹਾਂ, ਸਟਾਈਲ ਦੇ ਮਾਰ ਕੇ।
ਹਾਂ, ਰੋਬ ਜੇ ਨਾ, ਰੋਬ ਨਾਲ ਪੂਰੇ,
ਸਟਾਈਲ ਮਾਰ ਕੇ ਬਸ ਠੀਕ। ਐਨਕ ਐਂ ਕਰਕੇ ਕਹਿਣਾ, 8000 ਹੀ ਦੇਵਾਂਗੇ ਵੀਰੇ, 8 ਤੋਂ ਵੱਧ ਨਹੀਂ।
ਇਹ ਤੋਂ ਵੱਧ ਨਹੀਂ।
ਓਕੇ ਗਾਇਜ਼, ਮਿਲਤੇ हैं ਸੂਨ।
ਬਾਏ। ਆ ਜਾ ਕੁੜੀਏ। ਹਾਂਜੀ ਬਈ, ਆਪਾਂ ਪਹੁੰਚੇ ਬੌਮਸ਼ੈਲ ਬਿਊਟੀ ਸੈਲੂਨ, ਠੀਕ ਆ। ਤੇ ਹਾਂਜੀ ਮੈਮ, ਤੁਹਾਡੇ ਨਾਲ ਅਸੀਂ ਗੱਲ ਕਰਨਾ ਹੈ। ਮੈਮ ਨਹੀਂ, ਮੇਰੇ ਤਾਂ ਭਾਬੀ ਨੇ। ਭਾਬੀ, ਵੀਰੇ ਨੇ ਸਾਨੂੰ 10,000 ਕਿਹਾ ਸੀ। ਵੀਰਾ ਕਹਿੰਦਾ 10,000 ਤੋਂ ਘੱਟ ਨਹੀਂ ਹੁੰਦਾ ਪੈਸੇ, ਠੀਕ ਆ।
ਸਾਨੂੰ ਕਿੰਨੇ ਘੱਟ ਕਰੋਗੇ?
ਹੁਣ ਤੁਸੀਂ ਸਾਨੂੰ ਘੱਟ ਕਰੋਗੇ ਨਾ?
ਹਾਂਜੀ।
ਬਸ ਐ ਨਹੀਂ ਦੱਸਣਾ ਵੀ ਲਈ ਆਪਾਂ ਕਰਾਉਣਾਗਾ ਵੀ ਕਿੰਨੇ ਘੱਟ ਕਰਨਗੇ, ਠੀਕ ਆ।
ਹਾਂਜੀ।
ਭਾਬੀ, ਕਰੋਗੇ ਨਾ ਘੱਟ?
ਹਾਂ, ਨਹੀਂ ਕਰਾਂਗੇ ਜੀ।
ਜਾਣ ਦੋ। ਠੀਕ ਹੈ, ਬਸ ਠੀਕ ਹੈ। ਤੇ ਇੱਕ ਬਾਈ ਆਪਣੇ ਹਾਈਡਰਾ ਫੇਸ਼ੀਅਲ ਆ ਗਿਆ, ਠੀਕ ਹੈ। ਸਪੈਸ਼ਲ ਆਫਰ ਲੱਗੀ ਹੋਈ ਆ ਤੇ ਵੈਸੇ ਵੀ ਆਪਣੀ ਆਫਰਸ ਲੱਗੀਆਂ ਹੋਈਆਂ ਨੇ, ਤਾਂ ਜਰੂਰ ਵਿਜ਼ਿਟ ਕਰਿਓ। ਹੰਡਿਆਇਆ ਰੋਡ ਤੇ ਆ ਬਾਈ ਸਲੂਨ, ਠੀਕ ਆ। ਹੰਡਿਆਇਆ ਰੋਡ ਬਰਨਾਲਾ, ਜਰੂਰ ਵਿਜ਼ਿਟ ਕਰਿਓ। ਠੀਕ ਹੈ, ਚੱਕ ਆਜ ਕਰੇ ਸੋ ਅਭੀ ਬਣ ਗਈ ਗੱਲ।
ਹਾਂਜੀ। ਅਭੀ।
ਹਾਂਜੀ, ਅੱਜ ਕਿਵੇਂ ਦੀਆਂ ਚੱਪਲਾਂ ਪਾਈਆਂ ਹੁੰਦੀਆਂ ਨੇ ਲੰਡੀਆਂ
ਲੰਡਨ ਦੀ ਚੱਪਲਾਂ ਪਾਈ ਫਿਰਦੀ ਆ।
ਲੰਡੀਆਂ ਦੀਆਂ ਚੱਪਲਾਂ।
ਤੁਸੀਂ ਆਇਆ ਨਹੀਂ ਫੜਕ ਫੜਕ ਐ ਕਰਦੀ ਮੋਟਰ।
ਕਿਵੇਂ ਕਿਵੇਂ ਕਿਵੇਂ?
ਹਾਂ,
ਦੁਬਾਰੇ।
ਐ ਕਰਕੇ ਐ ਕਰਕੇ।
ਓਏ ਅੱਡੀ ਦੀ ਪ੍ਰੈਕਟਿਸ ਕਰਦੀ ਆ, ਇਹਨੇ ਕਿੱਥੇ ਚ ਲੱਗਣਾ ਸੀ ਦੁਕਾਨ 'ਚ
ਅੱਛਾ ਸੁਮਨ, ਆ ਜਾ ਪੁੱਤ।
ਹਨਾ ਅੱਡੀ 'ਚ ਲੱਗਣਾ ਇਹਨੇ।
ਸ਼ੁਕਰ ਆ, ਨਹੀਂ ਸ਼ੁਕਰ ਮਨਾਓ, ਇਹਦੇ ਕੋਲ ਜੁਝਾਰ ਨਹੀਂ ਸੀ।
ਇਹ ਸਵੇਰੇ ਆਉਂਦੀ ਸੀ ਜੀ ਐਵੇਂ ਉੱਡੀ, ਮੈਂ ਕਿਹਾ ਕੁੜੀਏ ਐਵੇਂ ਨਾ ਬਾਈ ਭਾਈ ਮੈंने ਸੱਚੀ ਸੱਚ ਵੱਜੀ।
ਕੁੜੀਏ। ਸੱਚੀ ਬੱਚੀ, ਆ ਜਾ ਫਿਰ ਨੀਚੇ ਆ ਜਾ। ਮੈਂ ਸੁਮਨ ਮੈਨੂੰ ਕਹਿੰਦੀ ਆ ਭੂਆ, ਮੇਰੀ ਭੈਣ ਨੂੰ ਕਹਿੰਦੀ ਆ ਆ ਕੀ ਆ ਓਹੋ।
ਉਹ ਪਹਿਲੀ ਵਾਰ ਇੱਥੇ ਦਿਮਾਗ ਹੁੰਦਾ ਪਤਾ ਨਾ ਇੱਥੇ।
ਗਿੱਚੀ ਚ ਗਿੱਚੀ ਵਿੱਚ।
ਹਾਂ
ਆ ਦੇਖ।
ਸੁਮਨ ਮੈਨੂੰ ਕਹਿੰਦੀ ਆ ਭੂਆ, ਮੇਰੀ ਭੈਣ ਨੂੰ ਕਹਿੰਦੀ ਆ ਦੀਦੀ ਤੇ ਰਿੱਕੀ ਨੂੰ ਕਹਿੰਦੀ ਆ ਚਾਚਾ। ਦੇਖ ਲਓ, ਗੈਸ ਕਰੋ ਇਹ ਕੀ ਬਣ ਗਿਆ,
ਗੈਸ ਕਰੋਗੀ।
ਕੀ ਰਿਸ਼ਤਾ ਗਾ?
ਇਹ ਕੀ ਬਣ ਗਿਆ।
ਰਾਜੂ ਦਾ ਦਿਮਾਗ ਸਜਾਤਾ ਇਹਨੇ ਮਾਰ ਮਾਰ, ਇਹਨੂੰ ਪੈਂਦੀ ਨਹੀਂ ਯਾਦ ਰਹਿੰਦਾ ਕੋਈ।
ਆਓ ਪਰਨਾ ਜਿਹਾ ਲੈ ਲਓ।
ਚਲ ਸੁਣ, ਸਿਰਾ ਲਾ ਦੀ ਮਾਲਿਸ਼ ਵਾਲਾ, ਠੀਕ ਆ? ਕਮੀ ਨਹੀਂ ਰਹਿਣੀ ਚਾਹੀਦੀ ਕੋਈ ਵੀ,
ਇਹਨੂੰ ਸਾਫ਼ ਕਰੀ ਪਹਿਲਾਂ ਬਸ।
ਠੀਕ ਆ ਪੁੱਤ?
ਤੈਨੂੰ ਕਿਹਨੇ ਕਿਹਾ ਸੀ ਏਦਾਂ ਕਰਨ ਨੂੰ ਹੈ?
ਗਰਮੈਸ਼
ਤੈਨੂੰ ਕਿਹਨੇ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this?
Why you do this baby?
ਇਹ ਕਿਹੜਾ ਆਇਲ ਹੈ ਇਹ?
ਆਦੀਵਾਸੀ।
ਇਹਦਾ ਬੇਕਾਰ ਆਇਲ ਆ। ਕਿਹੜਾ ਆਇਲ?
ਬਸ ਫਿਰ ਕੋਈ ਹੈ ਨਹੀਂ ਸੀਗਾ, ਮੈਂ ਤਾਂ ਐਸੀ ਮਸਾਜ ਕਰਾਉਣੀ ਫ੍ਰੀ ਹੀ ਲਾ ਲਿਆ।
ਬੇਕਾਰ ਤਾਂ ਕਿਉਂ ਆ?
Why you do this man?
Suman, ਇਹ ਕੋ ਮੇਰੀ ਕਰੀ ਚੰਗਾ ਸੁਮਨ, ਜਿੱਥੇ ਆਉਂਦੀ ਆ ਤਾਂ
ਲੈ ਦੱਸ, ਸੁਮਨ ਦਾ ਵਿਚਾਰੀ।
ਹਾਂ, ਮੈਨੂੰ ਤਾਂ ਤੇਲ ਲਾਉਣਾ ਆਉਂਦਾ, ਚੀਰਨੀਆਂ ਕੱਢ ਕੇ ਕੱਲਾ।
ਅਰੇ ਪੁੱਠਾ ਕਰ
ਕੀ ਕਹਿੰਦੇ ਪਾਪਾ?
ਇਹ ਹੁਣ
ਕਿਵੇਂ ਕਰ
ਬਈ ਇਹ ਕੱਢ ਦੀ ਰਬੜ, ਮੈਨੂੰ ਰਬੜ ਨਹੀਂ ਮਿਲੀ ਸੀ।
ਤੂੰ ਮੇਰੇ ਕੀ ਕਰਦੀ ਸੀ?
ਉਈ ਉਈ ਉਈ।
ਗਗਨ ਦੇਖੀ।
ਫੜ ਕੇ
Time pass.
ਹਾਂਜੀ ਜਾ ਸਿੰਗਰੇ। ਹਾਂਜੀ।
ਦੇਖੋ, ਛੋਟੀ ਬੱਚੀ ਲੱਗ ਰਹੀ ਭੂਆ ਚਾਚੀ।
ਵੀ ਹੁਣ ਜਿਹੜੇ ਸ਼ਾਰਟਸ ਵਾਲੇ ਲੋਕ ਆ, ਉਹ ਪਤਾ ਕੀ ਕਰਦੇ? ਜਿਵੇਂ ਕੋਈ ਸਮਾਨ ਮੰਗਾ ਲਿਆ, ਠੀਕ ਹੈ, ਉਹਨਾਂ ਦਾ ਪਾਉਣ ਲੱਗ ਜਾਣਗੇ।
ਮੈਂ ਹੁਣ ਨਵਾਂ ਲਵਾ ਲਿਆ ਹੇਅਰ ਐਕਸਪੈਂਸਿਵ ਕਰਦੇ ਆਪਾਂ ਪੂਰੇ
ਕੋਈ ਸੱਚ ਬਈ ਉਹ ਆ ਬਈ ਐਪਲਾਂ ਨਾਲ ਵੀ ਲਿੰਕ ਹੁੰਦਾ ਇਹਨਾਂ
ਨਹੀਂ,
ਨਕਲੀ ਲਾ ਕੇ।
ਦਾ ਹੈ।
ਨਕਲੀ ਹੇਅਰ ਨਹੀਂ ਲਾਉਣੇ, ਮਿੱਡੀਆਂ ਮੁੱਡੀਆਂ ਕਰਦੇ ਜੇ ਕਰਨੀ ਆ ਨਵੇੜ।
ਇਹ ਵਿਸ਼ ਲਿੰਕ ਵਾਲਾ ਲਿੰਕ ਵੀ ਦੇਖਿਓ ਜਿਹੜੇ ਆ ਪਾਉਂਦੇ ਸ਼ਾਪਿੰਗ।
ਗੀ ਮੇਰੇ ਦੇਖਿਓ ਰਿੱਕੀ ਮਿੱਡੀਆਂ।
ਉਹੀ ਗੱਲ ਹੈ।
ਜੁਝਾਰ ਵੀਰੇ ਦੇ ਝੂਲੇ 'ਚ ਪੈ ਗਿਆ ਹੈਨਾ। ਠੀਕ ਆ, ਕਿਉਂ ਖੁਸ਼ ਆ ਕੁੜੀਏ?
ਬਾਗੋ ਬਾਗ।
ਹਾਂਜੀ, ਜੇ ਵਧੀਆ ਹੇਅਰ ਦਾ ਕੰਮ ਕਰਾਉਣਾ ਤਾਂ ਤੁਸੀਂ ਬੌਮਸ਼ੈਲ ਤੇ ਆ ਸਕਦੇ ਹੋ। ਸ਼ਾਈਨ ਆ ਗਈ ਵਾਲਾਂ 'ਚ, ਪਤਾ ਜਾਨ ਜੀ ਪੈ ਗਈ ਵਾਲਾਂ 'ਚ, ਐਂ ਜੇ ਲੱਗਦਾ।
ਪਹਿਲਾਂ ਮੇਰੇ ਵਾਂਗੂ ਮਰੇ ਜੇ ਪਏ।
ਇੱਕ ਉਹ ਬੰਦੇ ਦੇ ਕਰਾਉਣੇ ਆ, ਆ ਜਿਹੜਾ ਬੰਦਾ ਖੜਾ ਇਹਦੇ ਕੈਰਾਟੀਨ ਕੱਲੀ, ਦੋ ਕਾਕੇ ਹੋ ਗਏ ਇਕੱਠੇ ਹਨਾ।
ਆ ਵੀ ਤੇ ਬੁੱਢ ਦੀ ਗੱਲ।
ख्वाब देखा किसकी आंखों।